ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪੱਛਮ ਦੇ ਵਿੱਚ ਪਦਾਰਥ ਦੀ ਉਤਪਤੀ ਹੁੰਦੀ ਹੈ ਅਤੇ ਪੂਰਬ ਦੇ ਵਿੱਚ ਅਧਿਆਤਮ ਦੀ। ਪੂਰਬ ਦੇ ਵਿੱਚ ਗੁਰੂ ਦੀ ਕਿਰਪਾ ਨੂੰ ਵਿਸ਼ੇਸ਼ ਮੰਨਿਆ ਜਾਂਦਾ ਹੈ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਉਹ ਵੀ ਮੂਲ ਮੰਤਰ ਦੇ ਅਖੀਰ ਦੇ ਵਿੱਚ ਗੁਰ ਪ੍ਰਸਾਦ ਕਹਿੰਦੇ ਨੇ। ਤੇ ਗੁਰੂ ਦੀ ਕਿਰਪਾ ਜਿਸ ਆਦਮੀ ਦੇ ਉੱਪਰ ਹੋ ਜਾਂਦੀ ਹੈ ਜਾਂ ਜਿਸ ਜੀਵ ਦੇ ਉੱਪਰ ਹੋ ਜਾਂਦੀ ਹੈ, ਉਹਦਾ ਅਧਿਆਤਮਿਕ ਜੀਵਨ ਵੀ ਸਵਰ ਜਾਂਦਾ ਹੈ, ਉਹਦਾ ਸਮਾਜਿਕ ਜੀਵਨ ਵੀ ਸਵਰ ਜਾਂਦਾ ਹੈ। ਔਰ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਨ੍ਹਾਂ ਸ਼ਖਸੀਅਤਾਂ ਨੂੰ ਆਪ ਜੀ ਦੇ ਰੂਬਰੂ ਕਰਦੇ ਹਾਂ, ਉਹਨਾਂ ਦੇ ਉੱਪਰ ਗੁਰੂ ਦੀ ਕਿਰਪਾ ਹੈ, ਗੁਰੂ ਦੇ Kirtan ਦੇ ਨਾਲ ਜੁੜੇ ਹੋਏ ਨੇ। ਸੋ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਆਪ ਜੀ ਦੇ ਰੂਬਰੂ ਹੋਣਗੇ ਮੇਰੇ ਨਾਲ ਭਾਈ ਹਰਨਾਮ ਸਿੰਘ ਜੀ, ਹਜ਼ੂਰੀ ਕੀਰਤਨੀਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮਿਲੇ ਹਰ ਸੋਏ। ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮਿਲੇ ਹਰ ਸੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ।
ਤੁਹਾਨੂੰ ਮਿਲਾਉਂਦੇ ਹਾਂ ਭਾਈ ਹਰਨਾਮ ਸਿੰਘ ਜੀ ਹੋਰਾਂ ਦੇ ਨਾਲ, ਜੋ ਕਿ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਨੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੀਆਂ ਬਤੌਰ ਹਜ਼ੂਰੀ ਕੀਰਤਨੀਏ ਸੇਵਾਵਾਂ ਦੇ ਰਹੇ ਨੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਫਿਰ ਕੀ ਹਾਲ ਚਾਲ ਨੇ?
ਬਸ ਠੀਕ ਹੈ, ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ।
ਚੜ੍ਹਦੀ ਕਲਾ। ਭਾਈ ਸਾਹਿਬ, ਸਿੱਖੀ ਸਰੂਪ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ਿਆ ਹੈ, ਕਿਵੇਂ ਦਾੜ੍ਹੀ ਦੀ ਸੰਭਾਲ ਕਰਦੇ?
ਮੈਂ ਸਮਝਦਾ ਵੀ ਗੁਰੂ ਸਾਹਿਬ ਜੀ ਦੀ ਕਿਰਪਾ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਸੇਵਾ ਸੰਭਾਲ ਤੇ ਹੁਣ ਕਰਨੀ ਪੈਂਦੀ ਹੈ ਜੀ ਪੂਰੀ, ਤੇ ਤਾਂ ਹੀ ਗੱਲ ਬਣਦੀ ਹੈ ਇਹ ਤੇ ਬਾਕੀ ਉਹਦੀ ਰਹਿਮਤ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਜੋ ਉਹਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਉਹਦਾ ਧੰਨਵਾਦ ਕਰਦੇ ਹਾਂ ਜਿੰਨਾ ਵੀ ਉਹ ਕਰ ਸਕੀ ਹੈ।
ਹਾਂਜੀ। ਜੀ। ਕਦੋਂ ਤੋਂ ਹਜ਼ੂਰੀ ਕੀਰਤਨੀਏ ਸੇਵਾ ਨਿਭਾ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ?
1996 ਤੋਂ, ਵਿਸਾਖੀ ਤੋਂ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਔਰ ਸੇਵਾ ਚੱਲ ਰਹੀ ਹੈ ਲਗਾਤਾਰ, 24-25 ਸਾਲ ਹੋ ਗਏ ਤੇ ਸਤਿਗੁਰੂ ਤਰਸ ਕਰਕੇ ਇਹ ਸੇਵਾ ਲੈ ਰਹੇ ਨੇ।
ਤੇ ਸ਼ੁਰੂਆਤ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹੀ ਕਰਦੇ ਹੋ Kirtan ਦੀ, ਕਿ ਉਸ ਤੋਂ ਪਹਿਲਾਂ ਵੀ ਕਿਤੇ ਕੀਤਾ?
ਉਸ ਤੋਂ ਪਹਿਲਾਂ ਅਲੱਗ-ਅਲੱਗ ਸ਼ਹਿਰਾਂ 'ਚ, ਲੁਧਿਆਣੇ, ਜਲੰਧਰ, ਬਾਹਰ ਫਨ ਕੰਟਰੀ ਇਹ ਸੇਵਾਵਾਂ ਕੀਤੀਆਂ ਤੇ ਗੁਰੂ ਸਾਹਿਬ ਨੇ 1996 ਤੋਂ ਇਹ ਸੇਵਾ ਦਿੱਤੀ ਹੈ, ਝੋਲੀ 'ਚ ਪਾਈ ਹੈ, ਚੱਲ ਰਹੀ।
ਜੀ। ਹਜ਼ੂਰੀ ਕੀਰਤਨੀਏ ਹੋਣ ਤੋਂ ਪਹਿਲਾਂ ਹੀ ਤੁਸੀਂ ਬਾਹਰ ਦੇ ਮੁਲਕ Kirtan ਦੀ ਸੇਵਾ ਕਰ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਕਦੋਂ ਦਾਤ ਕਿੱਥੋਂ ਮਿਲਦੀ ਹੈ, ਕਿੱਥੋਂ ਸ਼ੁਰੂਆਤ ਹੁੰਦੀ ਹੈ Kirtan ਵਾਲੇ ਪਾਸੇ, ਗੁੜਤੀ ਕਿੱਥੋਂ ਮਿਲਦੀ ਤੁਹਾਨੂੰ?
ਮੈਂ ਦੱਸ ਦੇਵਾਂ ਤੁਹਾਨੂੰ, ਬਰਨਾਲਾ, ਸੰਗਰੂਰ, ਮੇਰਾ ਪਿੰਡ ਬਰਨਾਲਾ, ਤੇ ਪਿਤਾ ਜੀ ਗਿਆਨੀ ਉੱਜਲ ਸਿੰਘ, ਮੇਰੇ ਪਿਤਾ ਜੀ ਉਹ ਕੀਰਤਨੀਏ ਸਨ ਗੁਰਦੁਆਰਾ ਕਲਗੀਧਰ ਸਾਹਿਬ ਬਰਨਾਲਾ।
ਜੀ।
ਉੱਥੇ ਉਹਨਾਂ ਨੇ ਲਗਭਗ 55 ਸਾਲ Kirtan ਦੀ ਸੇਵਾ ਕੀਤੀ ਹੈ ਲਗਾਤਾਰ, ਗ੍ਰੰਥੀ ਸਿੰਘ ਦੀ, Kirtan ਦੀ, ਆਲ ਇਨ ਵਨ ਸਨ।
ਕਿਆ ਬਾਤ ਹੈ, ਲਗਾਤਾਰ। ਜੀ
ਤੇ ਮੇਰੇ ਦਾਦਾ ਜੀ ਵੀ ਕੀਰਤਨੀਏ ਸਨ ਤੇ ਸਾਡੇ ਪਰਿਵਾਰ 'ਚ ਸਾਰਾ ਹੀ ਪਰਿਵਾਰ ਤਕਰੀਬਨ Kirtan ਕਰਦਾ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ, ਤੇ ਗੁਰੂ ਸਾਹਿਬ ਦੀ ਕਿਰਪਾ।
ਜੀ,
ਉਹ ਫਿਰ ਮੈਂ ਛੋਟੇ ਹੁੰਦਿਆਂ ਸਕੂਲ ਪੜ੍ਹਦਿਆਂ ਮੈਂ ਝੋਲਾ ਆਪਣਾ ਬਸਤਾ ਰੱਖਣਾ ਘਰ ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਤੇ ਜਾ ਕੇ ਮੈਨੂੰ ਸ਼ੌਂਕ ਹੁੰਦਾ ਸੀ ਹਾਰਮੋਨੀਅਮ ਵਜਾਉਣ ਲੱਗ ਪੈਣਾ, ਤਬਲਾ ਵਜਾਉਣ ਲੱਗ ਪੈਣਾ ਛੋਟੇ ਹੁੰਦਿਆਂ ਹੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਫਿਰ ਉਹ ਰਹਿਰਾਸ ਸਾਹਿਬ ਤੇ ਉਦੋਂ ਹੀ ਕੰਠ ਹੋ ਗਈ ਹੋਏਗੀ ਜੀ।
ਹਾਂਜੀ ਹਾਂਜੀ, ਬਿਲਕੁਲ।
ਤੇ Gurbani ਨੂੰ ਕੰਠ ਕਰਨਾ ਕਈ ਵਾਰੀ ਮਨ ਦੇ ਵਿੱਚ ਆਉਂਦਾ ਨਹੀਂ ਕਿ ਕੰਠ ਕਰਨਾ ਔਖਾ ਹੁੰਦਾ ਇੱਕ ਕੀਰਤਨੀਏ ਵਾਸਤੇ ਵੀ, Gurbani ਦੇ ਸ਼ਬਦਾਂ ਨੂੰ ਯਾਦ ਕਰਨਾ, ਕਿਉਂਕਿ ਅੱਜ ਕੱਲ੍ਹ ਕਈ ਵਾਰੀ ਇਹ ਵੀ ਹੈਗਾ ਟ੍ਰੈਂਡ ਹੈਗਾ ਕਿ ਮੋਬਾਈਲ ਤੋਂ ਦੇਖ ਕੇ ਪੜ੍ਹ ਲਿਆ ਜਾਂਦਾ, ਲੇਕਿਨ ਉਹ ਵੀ ਸਮਾਂ ਸੀ ਜਦੋਂ ਸਾਰੇ ਸਤਿਕਾਰਯੋਗ ਕੀਰਤਨੀਏ ਬਾਣੀ ਨੂੰ ਯਾਦ ਕਰਦੇ ਸਨ।
ਹਾਂਜੀ
ਇਸ ਦੇ ਬਾਰੇ ਕੀ ਕਹੋਗੇ ਤੁਸੀਂ?
ਜੀ, ਬਿਲਕੁਲ। ਇਹ ਤੇ ਗੁਰੂ ਸਾਹਿਬ ਦੀ ਕਿਰਪਾ ਮੈਂ ਸਮਝਦਾ ਕਿ ਮੈਨੂੰ ਬਾਣੀ ਕੰਠ ਬਹੁਤ ਛੇਤੀ ਯਾਦ ਹੋ ਜਾਂਦੀ ਆ।
ਜੀ
ਜਿੰਨੇ ਵੀ ਮੈਂ ਸ਼ਬਦ ਪੜ੍ਹਦਾ ਉਹ ਯਾਦ ਕਰਕੇ ਕੰਠ ਕਰਕੇ ਪੜ੍ਹਦਾ, ਤੇ ਬਚਪਨ ਤੋਂ ਹੀ ਇਹ ਬਾਣੀ ਕੰਠ ਹੋ ਰਹੀ ਹੈ ਤੇ ਹੁਣ ਵੀ ਜਦੋਂ ਮੈਂ ਸ਼ਬਦ ਪੜ੍ਹਨਾ ਹੋਵੇ ਤੇ ਬਹੁਤ ਛੇਤੀ ਕੰਠ ਹੋ ਜਾਂਦਾ, ਯਾਦ ਹੋ ਜਾਂਦਾ
ਜੀ, ਯਾਦ ਹੋ ਜਾਂਦਾ। ਤੇ ਕਈ ਵਾਰੀ ਇਸ ਤਰ੍ਹਾਂ ਨਹੀਂ ਹੋਇਆ ਭਾਈ ਸਾਹਿਬ, ਇਹ ਸਵਾਲ ਥੋੜ੍ਹਾ ਜਿਹਾ ਮੈਂ ਇਹ ਤੋਂ ਹਟ ਕੇ ਪੁੱਛ ਰਿਹਾ ਕਿ Kirtan ਕਰਦੇ ਹੋਵੋ ਤੁਸੀਂ ਤੇ ਸ਼ਬਦ ਭੁੱਲ ਗਿਆ ਹੋਏ?
ਜੀ। ਹੋ ਜਾਂਦਾ ਜੀ, ਇਹ ਭੁੱਲ ਵੀ ਜਾਂਦਾ ਜੀ।
ਹਾਂਜੀ, ਹਾਂ ਹਾਂ।
ਹਾਂ, ਇਨਸਾਨ ਆਪਾਂ ਭੁੱਲਣਹਾਰ ਆ ਤੇ ਭੁੱਲ ਵੀ ਜਾਂਦਾ, ਕੋਈ ਵੱਡੀ ਗੱਲ ਨਹੀਂ।
ਤੇ ਫਿਰ ਉਹ ਸਥਿਤੀ ਨੂੰ ਕਿਵੇਂ ਸਾਂਭਦੇ ਹੋ?
ਤੇ ਉਹ ਗੁਰੂ ਸਾਹਿਬ ਵੀ ਕਿਰਪਾ ਕਰਦੇ ਆ, ਕਈ ਵਾਰੀ ਤੇ ਚੇਤਾ ਆ ਜਾਂਦਾ ਕਰਦਿਆਂ ਕਰਦਿਆਂ, ਤੇ ਨਹੀਂ ਤੇ ਫਿਰ ਭੁੱਲਿਆ ਹੀ ਰਹਿ ਜਾਂਦਾ ਕੰਮ।
ਹਾਂਜੀ, ਹਾਂ, ਨਹੀਂ ਤੇ ਫਿਰ ਘੁੰਮ ਘੁੰਮ ਕੇ ਉਸੇ ਪੰਕਤੀ ਤੇ।
ਬਿਲਕੁਲ ਬਿਲਕੁਲ
ਜੀ ਠੀਕ ਹੈ ਭਾਈ ਸਾਹਿਬ, ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਮੈਂ ਚਾਹੁੰਦਾ ਇੱਕ ਸ਼ਬਦ ਦੀ ਹਾਜ਼ਰੀ ਸੰਗਤ ਦੇ ਸਾਹਮਣੇ ਜ਼ਰੂਰ ਭਰਦੀ ਜਾਏ ਜੀ।
ਜੀ ਜੀ, ਜ਼ਰੂਰ ਜ਼ਰੂਰ ਜੀ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ,
ਭਾਈ ਸਾਹਿਬ, ਬਹੁਤ ਆਨੰਦ ਆਇਆ, ਤੁਸੀਂ ਸ਼ਬਦ ਸਾਨੂੰ ਸਰਵਣ ਕਰਵਾਇਆ। ਗੁਰੂ ਰਾਮਦਾਸ ਜੀ ਦੀ ਵਾਕਈ ਬਹੁਤ ਬਖਸ਼ਿਸ਼ ਹੈ ਆਪ ਜੀ ਦੇ ਉੱਪਰ, ਸੁਰੀਲਾ ਤੁਹਾਡਾ ਕੰਠ ਹੈ। ਭਾਈ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਪਿਤਾ ਜੀ ਹੋਰਾਂ ਨੇ ਲਗਾਤਾਰ ਸੰਗਰੂਰ ਗੁਰਦੁਆਰਾ ਸਾਹਿਬ 'ਚ 55 ਸਾਲ ਬਰਨਾਲੇ ਲਗਾਤਾਰ 55 ਸਾਲ ਸੇਵਾ ਨਿਭਾਈ।
ਬਰਨਾਲੇ।
ਕੀ ਉਹਨਾਂ ਦੇ ਮਨ ਦੀ ਖੁਆਇਸ਼ ਸੀ ਕਿ ਮੇਰਾ ਬੇਟਾ ਵੀ ਅਗਾਂਹ ਕੀਰਤਨੀਆ ਬਣੇ, ਜਾਂ ਚਾਹੁੰਦੇ ਸਨ ਕਿ ਕੋਈ ਹੋਰ ਖੇਤਰ ਦੇ ਵਿੱਚ ਜਾਵੇ ਹਰਨਾਮ ਸਿੰਘ?
ਉਹ ਵੀ ਚਾਹੁੰਦੇ ਸੀ, ਪਰ ਮੇਰੀ ਬਹੁਤ ਇੱਛਾ ਸੀ ਕਿ ਮੈਂ ਕੀਰਤਨ ਕਰਾਂ ਬਚਪਨ 'ਚ।
ਹੂੰ ਹੂੰ ਜੀ।
ਤੇ ਉਹਦਾ ਫਲ ਇਹੀ ਹੈ ਕਿ ਮੈਂ ਗੁਰਦੁਆਰੇ ਸਾਹਿਬ ਜਾਂਦਾ ਰਿਹਾ, ਕੀਰਤਨ ਕਰਦੇ ਰਿਹਾ। ਫਿਰ ਪਿਤਾ ਜੀ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਕੀਰਤਨ ਕਰਨਾ, ਪੜ੍ਹਾਈ ਵਿੱਚ ਮਨ ਇੰਨਾ ਨਹੀਂ ਸੀ ਲੱਗਦਾ।
ਹੂੰ ਹੂੰ
ਤੇ ਫਿਰ ਪਿਤਾ ਜੀ ਨੇ ਕੋਸ਼ਿਸ਼ ਕੀਤੀ, ਸ਼ਹੀਦ Sikh ਮਿਸ਼ਨਰੀ ਕਾਲਜ ਅੰਮ੍ਰਿਤਸਰ 1978 'ਚ ਮੈਨੂੰ ਦਾਖਲਾ ਦਵਾਇਆ।
ਹੂੰ ਅੱਛਾ ਜੀ।
1978 ਤੋਂ ਲੈ ਕੇ 1980 ਤੱਕ ਸ਼ਹੀਦ Sikh ਮਿਸ਼ਨਰੀ ਕਾਲਜ ਫਿਰ ਮੈਂ ਸੰਗੀਤ ਦਾ ਡਿਪਲੋਮਾ ਕੀਤਾ। ਤੇ ਸਾਡੇ ਪ੍ਰੋਫੈਸਰ ਉਸ ਵੇਲੇ, ਮਹਾਰਾਜ ਕਿਰਪਾ ਕਰਨ, ਪ੍ਰੋਫੈਸਰ ਅਵਤਾਰ ਸਿੰਘ ਜੀ ਨਾਚ, ਬਹੁਤ ਸੰਗੀਤ ਤੋਂ ਜਾਣੂ ਸਨ।
ਜੀ। ਹੂੰ
ਬਹੁਤ ਬਰੀਕੀਆਂ ਨਾਲ ਉਹਨਾਂ ਨੇ ਸਾਨੂੰ ਕੀਰਤਨ ਰਾਗ ਵਿੱਦਿਆ ਉਹਨਾਂ ਨੇ ਸਿਖਾਈ।
ਸ਼ਹੀਦ Sikh ਮਿਸ਼ਨਰੀ ਕਾਲਜ ਤੋਂ ਜਦੋਂ ਤੁਸੀਂ ਤਾਲੀਮ ਲਈ, ਮੈਨੂੰ ਇੱਥੋਂ ਤੱਕ ਪਤਾ ਲੱਗਾ ਕਿ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਸ਼੍ਰੀਨਗਰ ਵਾਲੇ ਨੇ, ਉਹ ਤੁਹਾਡੇ ਜਮਾਤੀ ਸਨ।
ਜੀ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ
ਭਾਈ ਸਾਹਿਬ ਔਰ ਮੈਂ ਅਸੀਂ ਇਕੱਠਿਆਂ 1978 ਤੋਂ ਲੈ ਕੇ 80 ਤੱਕ ਦੋਨਾਂ ਜਣਿਆਂ ਨੇ, ਭਾਈ ਮਨਿੰਦਰ ਸਿੰਘ ਜੀ ਨਾਲ ਨਹੀਂ ਸਨ ਉਦੋਂ, ਭਾਈ ਸਾਹਿਬ ਔਰ ਮੈਂ ਇਕੱਠਿਆਂ ਇਹ ਸੰਗੀਤ ਦਾ ਜਿਹੜਾ ਡਿਪਲੋਮਾ ਇਕੱਠਿਆਂ ਕੀਤਾ ਤੇ ਪੂਰੀ ਮਿਹਨਤ ਕੀਤੀ।
ਹਾਂ ਜੀ। ਹੂੰ ਹੂੰ ਫਿਰ ਪੂਰੀ ਮਿਹਨਤ ਚੱਲਦੀ ਸੀ ਉੱਥੇ? ਹਾਂ ਹਾਂ।
ਫਿਰ ਅਸੀਂ ਸ੍ਰੀਨਗਰ ਗਏ, ਭਾਈ ਸਾਹਿਬ, ਮੈਂ ਤੇ ਭਾਈ ਮਨਿੰਦਰ ਸਿੰਘ ਜੀ।
ਨਹੀਂ, ਇਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਕਿ ਸ਼ਰਾਰਤੀ ਤੁਸੀਂ ਜ਼ਿਆਦਾ ਸੀ ਜਾਂ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ?
ਹਾਂਜੀ ਜੀ ਜੀ। ਉਹ ਤਾਂ ਮੈਨੂੰ ਕਹਿੰਦੇ ਆ ਜੀ ਕਿ ਮੈਂ ਛੋਟਾ ਸੀਗਾ, ਭਾਈ ਸਾਹਿਬ ਮੇਰੇ ਤੋਂ 4 ਸਾਲ ਵੱਡੇ ਆ, ਭਾਈ ਮਨਿੰਦਰ ਸਿੰਘ 2 ਸਾਲ ਵੱਡੇ ਆ, ਤੇ ਮੈਂ ਉਹਨਾਂ ਤੋਂ ਉਸ ਹਿਸਾਬ ਨਾਲ ਤੇ 4 ਸਾਲ ਛੋਟਾ।
ਅੱਛਾ। ਹਾਂਜੀ। ਹਾਂ ਹਾਂ। ਫਿਰ ਵੀ ਉਹ ਕਿਹੋ ਜਿਹੀਆਂ ਸ਼ਰਾਰਤਾਂ ਚੱਲਦੀਆਂ ਸਨ ਉੱਥੇ?
ਤੇ ਬਸ ਹਾਸਾ ਖੇਡਾ ਬਚਪਨਾ ਸੀ, ਕੋਈ ਸੋਝੀ ਹੈ ਨਹੀਂ ਸੀ ਇੰਨੀ।
ਹਾਂ ਹਾਂ। ਜੀ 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 ਜੀ।
ਸੋਹਣਾ ਸਮਾਂ ਬੀਤਿਆ।
ਜੀ। ਸ਼ਹੀਦ Sikh ਮਿਸ਼ਨਰੀ ਕਾਲਜ ਤੋਂ ਬਾਅਦ ਫਿਰ ਕਿੱਥੇ ਸੇਵਾ ਨਿਭਾਈ?
ਫਿਰ ਅਸੀਂ ਸ੍ਰੀਨਗਰ ਗਏ ਜੀ, ਸ੍ਰੀ ਗੁਰੂ ਸਿੰਘ ਸਭਾ ਮੀਰਾ ਕਦਲ।
ਹਾਂ। ਸ਼੍ਰੀਨਗਰ ਭਾਈ ਹਰਜਿੰਦਰ ਸਿੰਘ ਜੀ ਦਾ ਵੀ ਉੱਥੋਂ ਨਾਮ ਪੈਂਦਾ ਹੈ।
ਹਾਂਜੀ, ਮੈਂ ਜਥੇ ਵਿੱਚ ਸੀਗਾ, ਮੈਂ ਨਾਲ ਸਿੱਖਿਆ ਮੈਂ ਹਾਰਮੋਨੀਅਮ, ਤੇ ਮੈਨੂੰ ਪਹਿਲਾਂ ਤਬਲਾ ਆਉਂਦਾ ਸੀ।
ਤੁਸੀਂ ਉਦੋਂ ਉਹਨਾਂ ਦੇ ਜਥੇ ਦੇ ਵਿੱਚ ਸੀ? ਹੂੰ ਹੂੰ
ਫਿਰ ਦੋਨੋਂ ਭਰਾਤਾ ਬਹੁਤ ਸੋਹਣਾ ਕੀਰਤਨ ਕਰਦੇ ਸਨ, ਦੋਨੇ ਆਵਾਜ਼ਾਂ ਮੈਚ ਕਰਦੀਆਂ ਸਨ, ਤੇ ਮੈਂ ਫਿਰ ਤਬਲੇ ਤੇ ਹੋ ਗਿਆ।
ਜੀ। ਕੀ ਬਾਤ ਹੈ। ਹੂੰ
ਅਸੀਂ ਫਿਰ ਇੱਦਾਂ ਜਥਾ ਬਣਾਇਆ, ਕੀਰਤਨ ਕਰਦੇ ਰਹੇ।
ਹੂੰ ਸ਼੍ਰੀਨਗਰ ਜੋ ਤੁਸੀਂ ਸੇਵਾ ਨਿਭਾਈ ਇਕੱਠੇ ਭਾਈ ਹਰਜਿੰਦਰ ਸਿੰਘ ਜੀ ਹੋਰਾਂ ਨਾਲ, ਤੇ ਕੋਈ ਉੱਥੋਂ ਦੀ ਯਾਦ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਕੋਈ ਘਟਨਾ ਜਿਹੜੀ ਤੁਹਾਨੂੰ ਅੱਜ ਤੱਕ ਨਹੀਂ ਭੁੱਲਦੀ?
ਹਾਂਜੀ ਹਾਂਜੀ। ਉੱਥੇ ਤੁਹਾਨੂੰ ਪਤਾ ਵੀ ਕਸ਼ਮੀਰ ਵਿੱਚ ਉਦੋਂ ਫਿਲਮਾਂ ਦੀਆਂ ਸ਼ੂਟਿੰਗਾਂ ਬਹੁਤ ਹੁੰਦੀਆਂ ਸਨ, ਵੱਡੇ ਵੱਡੇ ਫਿਲਮੀ ਐਕਟਰ ਜਾਣੇ, ਤੇ ਅਸੀਂ ਛੋਟੇ ਸਾਂ, ਪਹਿਲਗਾਮ ਗਏ, ਉਦੋਂ ਸਾਨੂੰ ਪਤਾ ਲੱਗਿਆ ਵੀ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ।
ਹਾਂਜੀ। ਹਾਂ। ਹੂੰ ਅੱਛਾ ਜੀ।
ਤੇ ਅਸੀਂ ਤੁਰ ਕੇ ਚਲੇ ਗਏ ਪਹਾੜਾਂ 'ਤੇ ਚੜ੍ਹਦੇ ਹੋਏ ਕਾਫੀ ਦੂਰ, ਉਹ ਵੀ ਨਾਲ ਹੀ ਸਾਲ ਭਾਈ ਸਾਹਿਬ, ਹਾਂ ਇਕੱਠੇ।
ਹਾਂ, ਭਾਈ ਹਰਜਿੰਦਰ ਸਿੰਘ ਜੀ ਵੀ ਨਾਲ ਤੇ ਭਾਈ ਮਨਿੰਦਰ ਸਿੰਘ ਜੀ ਵੀ ਨਾਲ।
ਤੇ ਰਸਤੇ 'ਚ ਮੀਂਹ ਆ ਗਿਆ, ਕੋਈ ਹੈ ਨਹੀਂ ਸੀ ਜਗ੍ਹਾ।
ਹਾਂਜੀ ਹਾਂਜੀ।
ਫਿਰ ਅਸੀਂ ਪਤਾ ਨਹੀਂ ਕੋਈ ਟਰੱਕ ਸੀ, ਕੋਈ ਚੀਜ਼ ਸੀ ਕੋਈ, ਉਹਦੇ ਥੱਲੇ ਵੜ ਕੇ ਆਪਣਾ ਬਚਾਅ ਕੀਤਾ ਮਾੜਾ ਮੋਟਾ।
ਹਾਂ
ਉਹ ਸ਼ੂਟਿੰਗ ਦੇਖਣ ਗਏ ਉੱਥੇ ਤੇ ਅਸੀਂ ਬੋਰ ਹੋ ਗਏ ਕਿ ਬਾਰ-ਬਾਰ ਉਹੀ ਸੀਨ, ਉਹੀ ਸੀਨ ਹੈ ਨਾ।
ਹਾਂ, ਰੀਟੇਕ ਰੀਟੇਕ। ਹਾਂ ਹਾਂ, ਕਿਆ ਬਾਤ ਹੈ।
ਤੇ ਉਹ ਮੈਨੂੰ ਨਹੀਂ ਭੁੱਲਦਾ ਉਹ।
ਮੈਨੂੰ ਲੱਗ ਰਿਹਾ ਕਿ ਸੱਚਮੁੱਚ ਸੰਗਤਾਂ ਨੇ ਇਹ ਵਾਕਿਆ ਭਾਈ ਹਰਜਿੰਦਰ ਸਿੰਘ ਹੋਰਾਂ ਕੋਲ ਵੀ ਨਹੀਂ ਸੁਣਿਆ ਹੋਣਾ।
ਹਾਂਜੀ,
ਜੇ ਉਹ ਸਾਡੀ ਇੰਟਰਵਿਊ ਦੇਖਦੇ ਹੋਣਗੇ, ਉਹ ਵੀ ਹੈਰਾਨ ਹੋਣਗੇ ਕਿ ਹਰਨਾਮ ਸਿੰਘ ਉਹ ਗੱਲ ਕਰ ਰਹੇ ਨੇ, ਬਚਪਨ ਦੀ ਗੱਲ ਕਰ ਰਹੇ ਨੇ।
ਵਾਹ ਜੀ ਵਾਹ। ਹਾਂਜੀ, ਬਿਲਕੁਲ ਬਿਲਕੁਲ।
ਇੱਕ ਕੀਰਤਨੀਆ, ਉਹਦਾ ਦੁਨੀਆ ਨੂੰ ਵੇਖਣ ਦਾ ਨਜ਼ਰੀਆ ਕੀ ਹੁੰਦਾ? ਹਾਲਾਂਕਿ ਆਉਂਦੇ ਅਸੀਂ ਵੀ ਉਸੇ ਸਮਾਜ ਦੇ ਵਿੱਚ ਆ ਜਿਹੜੇ ਸਮਾਜ 'ਚ ਹੋਰ ਲੋਕ ਰਹਿ ਰਹੇ ਨੇ, ਲੇਕਿਨ ਇੱਕ ਸਹਿਜ ਹੁੰਦਾ ਕੀਰਤਨੀਏ ਦੇ ਅੰਦਰ, ਲਗਾਤਾਰ ਬਾਣੀ ਪੜ੍ਹ ਕੇ ਉਹਦਾ ਸਮਾਜ ਨੂੰ ਵੇਖਣ ਦਾ ਨਜ਼ਰੀਆ ਕਿਹੋ ਜਿਹਾ ਹੋ ਜਾਂਦਾ?
ਹਾਂਜੀ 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 ਜੀ। ਫਰਕ ਤੇ ਪੈਂਦਾ ਹੀ ਹੈ ਜਦੋਂ ਆਪਾਂ ਹਰ ਵੇਲੇ Gurbani ਦਾ ਕੀਰਤਨ ਕਰਨਾ, ਬਾਣੀ ਪੜ੍ਹਨੀ, ਤੇ ਆਪਣੇ ਆਪ ਨੂੰ ਪਤਾ ਲੱਗਦਾ।
ਹੂੰ,
ਪਰ ਲੋਕੀ ਵੀ ਕਹਿ ਦਿੰਦੇ ਆ ਵੀ ਤੁਹਾਡੇ ਅੰਦਰ ਬਹੁਤ ਸ਼ਾਂਤੀ ਹੈ, ਟਿਕਾਓ ਹੈ, ਸਹਿਜ ਹੈ।
ਕਿਆ ਬਾਤ ਹੈ, ਕਿਆ ਬਾਤ।
ਇਹ ਲੋਕੀ ਦੱਸ ਦਿੰਦੇ ਆ।
ਹੂੰ ਹੂੰ ਟਿਕਾ ਆ ਜਾਂਦਾ ਮਨੁੱਖ ਦੇ ਵਿੱਚ।
ਇਹ
ਭਾਈ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ਼੍ਰੋਮਣੀ ਹੈ ਕੀਰਤਨ ਕਰਨ ਦੇ ਲਈ, ਉਸ ਤੋਂ ਅਗਾਂਹ ਕੋਈ ਨਹੀਂ ਹੈ ਜਿੱਥੇ ਆਨੰਦ ਆਉਂਦਾ ਹੋਵੇ ਕੀਰਤਨ ਕਰਨ ਦਾ। ਫਿਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਲਾਵਾ ਕੋਈ ਅਜਿਹੀ ਜਗ੍ਹਾ ਹੋਏ ਜਿੱਥੇ ਤੁਹਾਡਾ ਬਾਰ-ਬਾਰ ਦਿਲ ਕਰਦਾ ਹੋਏ ਕਿ ਮੈਂ ਉੱਥੇ ਜਾ ਕੇ ਕੀਰਤਨ ਕਰਾਂ?
ਸਵਾਲ ਤੁਹਾਡਾ ਬਹੁਤ ਵਧੀਆ ਹੈ। ਇਹ ਤੇ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਸ੍ਰੀ ਹਰਿਮੰਦਰ ਸਾਹਿਬ ਤੋਂ ਬਿਨਾਂ ਤਾਂ ਕੁਛ ਹੈ ਹੀ ਨਹੀਂ। ਪਰ ਫਿਰ ਵੀ ਖੁੱਲ੍ਹੀਆਂ ਹਵਾਵਾਂ 'ਚ, ਖੁੱਲ੍ਹੀਆਂ ਵਾਦੀ ਜਿਵੇਂ ਪਹਾੜ ਹੋ ਗਏ ਜਾਂ ਹੋਰ, ਬਲਿਹਾਰੀ ਕੁਦਰਤ ਵਸਿਆ, ਉਹਦੇ 'ਚ ਫਿਰ ਆਨੰਦ ਵੱਖਰਾ ਹੀ ਹੁੰਦਾ ਜੀ।
ਹੂੰ, ਕਿਆ ਬਾਤ ਹੈ, ਕਿਆ ਬਾਤ, ਵਾਹ ਵਾਹ। ਜਦੋਂ ਸਟੱਡੀ ਕਰੀਦਾ ਤੇ ਉਦੋਂ ਨਾ ਬੜੀ ਵਾਰੀ ਇਹ ਜਿਹੜੀ ਤੁਸੀਂ ਹੁਣ ਗੱਲ ਕਹੀ ਹੈ, ਮੈਨੂੰ ਮੇਰੇ ਮਨ 'ਚ ਹੀ ਸੀਗਾ ਕਿ ਤੁਸੀਂ ਇਹੀ ਜਵਾਬ ਦਿਓਗੇ, ਕਿਉਂਕਿ ਜਿਹੜੇ ਕਵੀ ਹੁੰਦੇ ਆ ਜਾਂ ਲੇਖਕ ਹੁੰਦੇ ਆ ਜਾਂ ਚਿੰਤਕ ਹੁੰਦੇ ਆ, Gurbani ਪੜ੍ਹਨ ਵਾਲੇ ਹੁੰਦੇ ਆ, ਉਹ ਕੁਦਰਤ ਦੇ ਬਹੁਤ ਕਰੀਬ ਹੁੰਦੇ ਆ।
ਜੀ ਹਾਂਜੀ ਜੀ ਹਾਂਜੀ ਹਾਂਜੀ ਜੀ ਜੀ ਜੀ।
ਕੁਦਰਤ ਨੂੰ ਉਹ ਬਹੁਤ ਪਸੰਦ ਕਰਦੇ ਆ, ਉਹਦੇ ਵਿੱਚ ਰਹਿਣਾ ਪਸੰਦ ਕਰਦੇ ਆ, ਉਹਨੂੰ ਮਾਣਨਾ ਪਸੰਦ ਕਰਦੇ ਆ।
ਹੂੰ।
ਮਨੁੱਖ ਦੀ ਇੰਨੀ ਭੁੱਖ ਵੱਧ ਗਈ ਹੈ ਕਿ ਉਹਨੂੰ ਉਹਦੀ ਤ੍ਰਿਪਤੀ ਵਾਸਤੇ ਉਹ ਕੁਦਰਤੀ ਸੰਸਾਧਨਾਂ ਨੂੰ ਹੀ ਬਹੁਤ ਜ਼ਿਆਦਾ ਲੁੱਟ-ਪੁੱਟ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਦੋਂ ਮਹਾਰਾਜ ਦੀ ਬਾਣੀ ਕਹਿੰਦੀ ਹੈ ਬਲਿਹਾਰੀ ਕੁਦਰਤ ਵਸਿਆ, ਲੇਕਿਨ ਇਨਸਾਨ ਕੁਦਰਤ ਨੂੰ ਨੇਸਤੋ ਨਾਬੂਦ ਕਰ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ ਵਾਸਤੇ ਗੁਰੂ ਸਾਹਿਬਾਂ ਨੇ ਵੀ ਸਾਨੂੰ ਬਹੁਤ ਚੰਗੇ ਉਪਦੇਸ਼ ਦਿੱਤੇ ਨੇ, Gurbani ਵੀ ਪੜ੍ਹਦੇ ਹਾਂ ਆਪਾਂ, ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਾਂ ਵਾਤਾਵਰਨ ਦਾ ਖਿਆਲ ਰੱਖੀਏ, ਚੰਗਾ ਮਾਹੌਲ ਸਿਰਜੀਏ, ਸਾਡੇ ਜਿਹੜੇ ਆਉਣ ਵਾਲੀ ਪਨੀਰੀ, ਆਉਣ ਵਾਲਾ ਸਾਡਾ ਸਮਾਜ ਜਿੰਨਾ ਵੀ ਉਹ ਖੁਸ਼ਹਾਲ ਰਹਿ ਸਕਣ।
ਹੂੰ ਹੂੰ ਜੀ ਜੀ ਜੀ। ਹੂੰ
ਤੇ ਥੋੜ੍ਹਾ ਮਾਹੌਲ ਵਿਗੜਿਆ ਹੋਇਆ, ਇਹ ਜਿੰਨਾ ਆਪਾਂ ਪਰਮਾਤਮਾ ਦੇ ਨੇੜੇ ਜਾਵਾਂਗੇ, ਬਾਣੀ ਪੜ੍ਹਾਂਗੇ, ਤੇ ਉਹ ਵਧੀਆ, ਉਹਨਾਂ ਅੱਛਾ ਰਹੇਗਾ।
ਹੂੰ ਸਮਝ ਆਊਗੀ ਓਨੀ ਓਨੀ ਹੈ ਨਾ ਕੁਦਰਤ ਦੇ ਨਾਲ ਜੁੜਨ।
ਜੀ ਜੀ ਹਾਂ, ਹਾਂਜੀ ਹਾਂਜੀ
ਭਾਈ ਸਾਹਿਬ, ਗੱਲਬਾਤ ਇਸੇ ਤਰ੍ਹਾਂ ਅਸੀਂ ਜਾਰੀ ਰੱਖਦੇ ਹਾਂ ਤੇ ਮੈਂ ਚਾਹੁੰਦਾ ਸੰਗਤਾਂ ਦੇ ਨਾਲ ਇੱਕ ਸ਼ਬਦ ਦੀ ਸਾਂਝ ਤੁਸੀਂ ਜ਼ਰੂਰ ਪਾਓ।
ਜੀ ਜੀ ਜੀ, ਜ਼ਰੂਰ ਜੀ।
ਜੁਗ ਜੁਗ ਮੀਠਾ ਵਿਸ ਪਰੇ, ਜੁਗ ਜੁਗ ਮੀਠਾ ਵਿਸ ਪਰੇ, ਕੋ ਜਾਣੈ ਜੋਗੀ ਰਾਮ ਨਦੀਆਂ ਵਹਾ ਵਿਛੁੰਨਿਆ, ਮੇਲਾ ਸੰਜੋਗੀ ਰਾਮ ਨਦੀਆਂ ਵਹਾ ਵਿਛੁੰਨਿਆ, ਮੇਲਾ ਸੰਜੋਗੀ ਰਾਮ। ਜੁਗ ਜੁਗ ਮੀਠਾ ਵਿਸ ਪਰੇ, ਕੋ ਜਾਣੈ ਜੋਗੀ ਰਾਮ ਨਦੀਆਂ ਵਹਾ ਵਿਛੁੰਨਿਆ, ਮੇਲਾ ਸੰਜੋਗੀ ਰਾਮ ਨਦੀਆਂ ਵਹਾ ਵਿਛੁੰਨਿਆ, ਮੇਲਾ ਸੰਜੋਗੀ ਰਾਮ, ਮੇਲਾ ਸੰਜੋਗੀ ਰਾਮ ਨਦੀਆਂ ਵਹਾ।
ਧੰਨ ਧੰਨ ਗੁਰੂ ਰਾਮਦਾਸ ਜੀ ਨੇ ਆਪਣੇ ਚਰਨਾਂ 'ਚ ਸੇਵਾ ਦਿੱਤੀ ਹੈ। ਇਸ ਗੱਲ ਦਾ ਮੈਨੂੰ ਬਹੁਤ ਪ੍ਰਾਊਡ ਹੈ ਕਿ ਮੇਰੇ ਪਤੀ ਗੁਰੂ ਰਾਮਦਾਸ ਜੀ ਦੇ ਦਰ 'ਤੇ ਸੇਵਾ ਕਰਦੇ ਹਨ ਅਤੇ ਸਾਰੀ ਸੰਗਤਾਂ ਦਾ ਬਹੁਤ ਪਿਆਰ, ਦੇਸ਼ਾਂ ਵਿਦੇਸ਼ਾਂ ਜਿੱਥੇ ਜਾਂਦੇ ਹਨ ਸੱਚੇ ਪਾਤਸ਼ਾਹ, ਸੰਗਤਾਂ ਬਹੁਤ ਪਿਆਰ ਕਰਦੀਆਂ ਹਨ।
ਅੰਮ੍ਰਿਤਸਰ Hazuri Ragi ਜੱਥਾ ਜੋ ਉੱਥੋਂ ਦੀਆਂ ਸੇਵਾਵਾਂ ਬੜੇ ਸੁਚੱਜੇ ਤਰੀਕੇ ਢੰਗ ਦੇ ਨਾਲ ਨਿਭਾ ਰਹੇ ਨੇ, ਜਿੱਥੇ ਆਪ Gurbani ਨਾਲ ਜੁੜਦੇ ਹਨ, ਉੱਥੇ ਸੰਗਤਾਂ ਨੂੰ Gurbani ਨਾਲ ਜੋੜ ਕੇ ਜੋ ਮੇਨ ਗੁਰਸਿੱਖ ਦਾ ਮਨੋਰਥ ਹੈ, ਆਪ ਜਪੋ ਅਵਰਾ ਨਾਮ ਜਪਾਵੋ ਦੇ ਮਹਾਂਵਾਕਾਂ ਅਨੁਸਾਰ ਭਾਈ ਸਾਹਿਬ ਜੀ ਇਸ ਪੰਕਤੀ ਨੂੰ ਉਹਨਾਂ ਦਾ ਜੀਵਨ ਆਧਾਰਿਤ ਤੇ ਹੈ। ਤੇ ਮਹਾਰਾਜ ਦੇ ਅੱਗੇ ਅਰਦਾਸ ਹੈ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਇਸੇ ਤਰ੍ਹਾਂ ਗੁਰੂ ਘਰ ਦੀ ਅਥਾਹ ਸੇਵਾ ਕਰਕੇ ਆਪਣੇ ਮਨੁੱਖੇ ਜਾਮੇ ਨੂੰ ਸਫਲ ਕਰ ਸਕਣ।
ਅਸੀਂ ਲੁਧਿਆਣੇ ਗਏ Kirtan ਕਰਨ, ਕਾਫੀ ਸਾਲ ਪਹਿਲਾਂ ਦੀ ਗੱਲ।
ਹਾਂਜੀ।
ਇੱਕ ਜਿੱਥੇ ਅਸੀਂ ਜਲ ਪਾਣੀ ਛਕ ਰਹੇ ਸੀ ਕਮਰੇ 'ਚ, ਨੌਜਵਾਨ ਬੱਚੀ ਆਈ, ਉਹਨੇ ਇੱਕ ਪਰਚੀ ਤੇ 7-8 ਸ਼ਬਦ ਲਿਖੇ ਹੋਏ ਸੀ ਤੇ ਸਾਨੂੰ ਇਹ ਸੀਗਾ ਵੀ ਇਹ ਕਹੇਗੀ ਭਾਈ ਸਾਹਿਬ ਇਹ ਸ਼ਬਦ ਸੁਣਾਓ। ਉਹ ਕਹਿੰਦੀ ਭਾਈ ਸਾਹਿਬ ਜੀ ਇਹ ਸ਼ਬਦ ਲਿਖੇ ਆ ਵੀ ਇਹ ਨਹੀਂ ਸੁਣਾਉਣੇ।
ਅੱਛਾ।
ਉਹ ਕਹਿੰਦੀ ਵੀ ਨਹੀਂ ਸੁਣਾਉਣੇ।
ਹਾਂ।
ਮੈਂ ਕਿਹਾ ਠੀਕ ਹੈ ਜੀ, ਆਪਾਂ ਨਹੀਂ ਸੁਣਾਵਾਂਗੇ ਬਦਲ ਕੇ ਪੜ੍ਹ ਦਾਂਗੇ।
ਜੀ,
ਉਹ ਹੋਇਆ ਕਿ ਵੀ ਜਦੋਂ ਅਸੀਂ ਅੰਦਰ ਗਏ ਸਟੇਜ ਤੇ Kirtan ਸ਼ੁਰੂ ਕਰਨ ਤੋਂ ਪਹਿਲਾਂ, ਤਕਰੀਬਨ ਉਸੇ ਸ਼ਬਦਾਂ ਦੀਆਂ ਪਰਚੀਆਂ ਸੰਗਤ ਵੱਲੋਂ ਆ ਗਈਆਂ। ਮੈਂ ਸਾਈਡ ਵਾਲੇ ਸਿੰਘ ਕਮਲਜੀਤ ਸਿੰਘ ਮੇਰੇ ਨਾਲ, ਉਹਨਾਂ ਨੂੰ ਮੈਂ ਕਿਹਾ ਵੀ ਆ ਹੁਣ ਬੇਟੀ ਨੂੰ ਦੇ ਪਰਚੀਆਂ ਵੀ ਆ ਉਹੀ ਸ਼ਬਦ ਜਿਹੜੇ ਤੂੰ ਮਨਾ ਕੀਤਾ ਇਹ ਨਹੀਂ ਪੜ੍ਹਨੇ, ਔਰ ਸੰਗਤ ਸੁਣਨਾ ਚਾਹੁੰਦੀ ਆ, ਕਿਹੜਾ ਪੜ੍ਹੀਏ। ਕਈ ਵਾਰੀ ਸੰਗਤ ਨਾਰਾਜ਼ ਵੀ ਹੋ ਜਾਂਦੀ ਆ। ਨਾਰਾਜ਼ਗੀ ਦੀ ਗੱਲ ਮੈਂ ਤੁਹਾਨੂੰ ਦੱਸਦਾ। ਉਹ ਕਹਿੰਦਾ ਭਾਈ ਸਾਹਿਬ ਅਸੀਂ Kirtan ਦਰਬਾਰ ਤੋਂ Kirtan ਕਰਕੇ ਬਾਹਰ ਆਏ, ਮੇਰੇ ਸਤਿਗੁਰਾ ਮੈਂ ਤੁਝ ਬਿਨਾਂ ਵਰਨਾ ਕੋਈ, ਉਹਨੇ ਇਹ ਸ਼ਬਦ ਕਿਹਾ ਸੀ।
ਤੇ ਚਲੋ ਅਸੀਂ ਪੜ੍ਹ ਦਿੱਤਾ। ਉਹ ਕਹਿੰਦਾ, ਭਾਈ ਸਾਹਿਬ, ਜੇ ਤੁਸੀਂ ਸ਼ਬਦ ਨਾ ਪੜ੍ਹਦੇ, ਮੈਂ ਤੁਹਾਡੀ ਗੱਡੀ ਦੇ ਚਾਰੇ ਟਾਇਰਾਂ ਦੀ ਹਵਾ ਕੱਢ ਦੇਣੀ ਸੀ।
ਹਾਂ, ਸਾਡਾ ਬੜਾ ਜੀ। ਅੱਛਾ,
ਉਹਨੂੰ ਮਤਲਬ ਇਹਨਾਂ ਲਗਾ ਬਾਣੀ ਨਾਲ ਲਗਾਏ, ਸਾਨੂੰ ਕੌਣ ਪੁੱਛਦਾ, ਬਾਣੀ ਨੂੰ ਪਿਆਰ ਕਰਦੇ ਆ, ਅਸੀਂ ਤਾਂ ਇੱਕ ਜਰੀਆ, ਇਹਨਾਂ ਪਿਆਰ ਹੈ ਸੰਗਤ ਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ, ਹਾਂ, ਕੀ ਬਾਤ ਹੈ। ਭਾਈ ਸਾਹਿਬ, ਮੈਨੂੰ ਇਹ ਪੱਕਾ ਯਕੀਨ ਹੈ ਕਿ ਜਦੋਂ ਤੁਸੀਂ ਕੀਰਤਨ ਕਰਨ ਵਾਸਤੇ ਜਾਂਦੇ ਹੋ, ਜਿਵੇਂ ਦਾ ਤੁਹਾਡਾ ਦਾੜਾ ਪ੍ਰਕਾਸ਼ ਹੈ, ਕਿੱਡਾ ਬਹੁਤ ਹੀ ਪਿਆਰਾ ਸਰੂਪ ਲੱਗਦਾ ਤੁਹਾਡਾ। ਤੁਹਾਨੂੰ ਬੜੀਆਂ ਸੰਗਤਾਂ ਦੇ ਇਹਦੇ ਬਾਰੇ ਕਮੈਂਟਸ ਵੀ ਆਏ ਹੋਣਗੇ, ਥਾਂ ਥਾਂ ਤੁਹਾਨੂੰ ਕੁਝ ਕਿਹਾ ਵੀ ਹੋਏਗਾ। ਕੋਈ ਅਜਿਹਾ ਕਮੈਂਟ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋਵੇ, ਕਿਸੇ ਨੇ ਕਿਹਾ ਹੋਵੇ ਤੁਹਾਨੂੰ ਇਹਦੇ ਬਾਰੇ?
ਸੰਗਤ ਬਹੁਤ ਪਿਆਰ ਕਰਦੀ ਹੈ ਦਾੜੇ ਵਾਸਤੇ। ਉਹਨਾਂ ਦਾ ਸਵਾਲ ਇਹੀ ਹੁੰਦਾ ਵੀ ਤੁਸੀਂ ਇਹ ਲੰਬਾ ਕਿੱਦਾਂ ਕੀਤਾ।
ਅੱਛਾ ਜੀ, ਜ਼ਿਆਦਾ ਸਵਾਲ ਇਹ ਹੁੰਦਾ।
ਜ਼ਿਆਦਾਤਰ ਸਵਾਲ ਇਹ ਹੁੰਦਾ ਵੀ ਤੁਸੀਂ ਦਾੜਾ ਲੰਬਾ ਕਿੱਦਾਂ ਕੀਤਾ। ਤੇ ਮੈਂ ਕਹਿੰਦਾ ਤੇ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਜੀ, ਤੇ ਕੋਈ ਸਪੈਸ਼ਲ ਹਾਂ ਨਹੀਂ, ਬਸ ਨਾਰਮਲ ਸੰਭਾਲ ਕਰੀ।
ਅੱਛਾ, ਤੁਸੀਂ ਕੋਈ ਇਹਦੇ ਬਾਰੇ ਉਦਮ ਨਹੀਂ ਕੀਤਾ, ਜੋ ਬਖਸ਼ਿਸ਼ ਹੀ ਹੈ, ਗੁਰੂ ਬਖਸ਼ਿਸ਼ ਹੈ। ਘਰ ਦੇ ਵਿੱਚ ਕੌਣ ਕੌਣ ਨੇ?
ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਉਹ ਬੇਟਾ ਹਰਕੰਵਰ ਸਿੰਘ, ਉਹਨੇ 10 ਸਾਲ ਮੇਰੇ ਨਾਲ ਸ੍ਰੀ ਹਰਿਮੰਦਰ ਸਾਹਿਬ ਤਬਲੇ ਤੇ ਸੇਵਾ ਕੀਤੀ ਹੈ, 2004 ਤੋਂ ਲੈ ਕੇ 2014 ਤੱਕ।
ਜੀ, ਕੀ ਬਾਤ ਹੈ।
ਮੇਰੀ ਬੇਟੀ ਇੱਕ ਆਸਟ੍ਰੇਲੀਆ ਚਲੀ ਗਈ ਆ ਹੁਣ ਬੱਚਿਆਂ ਸਮੇਤ।
ਜੀ ਜੀ ਜੀ
ਤੀਜੀ ਬੇਟੀ ਆ ਉਹ ਅਮਰੀਕਾ, ਉਹਦੀ ਸ਼ਾਦੀ ਕੀਤੀ ਆ, ਗੁਰਸਿਮਰ ਕੌਰ, ਤੇ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਬਹੁਤ ਸੋਹਣਾ ਕੀਰਤਨ ਕਰਦੀ ਆ, ਕਲਾਸੀਕਲ ਸੰਗੀਤ ਵਿੱਚ।
ਜੀ ਜੀ। ਸੰਗੀਤ ਚ ਐਮਏ ਕੀਤੇ ਹੋਏ। ਇਹ ਬਹੁਤ ਘੱਟ ਵੇਖਣ ਦੇ ਵਿੱਚ ਆਉਂਦਾ ਕਿ ਜੇ ਕੋਈ ਹਜ਼ੂਰੀ ਕੀਰਤਨੀਆ ਜਾਂ Ragi ਹੈ, ਉਹਨਾਂ ਦੇ ਘਰ ਦੇ ਵੀ
ਹਾਂ, ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ।
ਕੀਰਤਨ ਕਰਦੇ ਹੋਣ। ਇਹ ਤੇ ਬਹੁਤ ਆਪਣੇ ਆਪ ਦੇ ਵਿੱਚ ਖੁਸ਼ੀ ਦੀ ਗੱਲ ਹੈ।
ਹਾਂ
ਬੱਚੇ ਸਭ ਹਰੇਕ, ਹਰ ਕੋਈ ਕਹਿੰਦਾ ਕਿ ਮੇਰਾ ਬੱਚਾ ਹਰੇਕ ਖੇਤਰ ਦੇ ਵਿੱਚ ਅੱਗੇ ਵਧੇ।
ਜੀ ਜੀ।
ਇੱਕ ਕੀਰਤਨੀਆ ਉਹ ਆਪਣੇ ਬੱਚਿਆਂ ਤੋਂ ਗੁਰਮਤਿ ਸੰਗੀਤ ਦੇ ਬਾਰੇ ਜਾਂ ਗੁਰਮਤਿ ਦੇ ਬਾਰੇ ਕੀ ਆਸ ਰੱਖਦਾ ਹੈ?
ਕਈ ਵਾਰੀ ਕੀ ਹੁੰਦਾ ਵੀ ਕਈ ਤੇ ਚਲੋ ਕੀਰਤਨ ਕਰ ਲੈਂਦੇ ਆ ਪੇਰੈਂਟਸ, ਕਈ ਬੀਬੀਆਂ ਭੈਣਾਂ ਮਾਤਾਵਾਂ ਕੀਰਤਨ ਕਰਦੀਆਂ, ਤੇ ਕਈ ਸਿੱਖਦੇ ਰਹਿੰਦੇ ਆ, ਕੀਰਤਨ ਨਹੀਂ ਆਉਂਦਾ ਕਿਉਂਕਿ ਉਹ ਕਿਰਪਾ, ਗੱਲ ਉਹਦੀ ਕਿਰਪਾ ਦੀ ਆ ਗਈ।
ਹੂੰ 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 ਹੂੰ
ਤੇ ਉਹ ਫਿਰ ਹੁੰਦਾ ਵੀ ਅਸੀਂ ਤੇ ਨਹੀਂ ਕਰ ਸਕੇ, ਸਾਡੇ ਬੱਚੇ ਕਰਨ। ਉਹ ਬੱਚਿਆਂ ਤੋਂ ਆਸ ਰੱਖਦੇ ਆ।
ਹਾਂਜੀ ਹਾਂਜੀ।
ਤੇ ਕਈਆਂ ਕਈਆਂ ਦੇ ਬੱਚੇ ਬਹੁਤ ਸੋਹਣਾ ਕੀਰਤਨ ਕਰਦੇ ਆ।
ਹੂੰ,
ਤੇ ਮੈਂ ਵੀ ਚਾਹੁੰਦਾ ਵੀ ਇਹ ਸਾਡੇ ਬੱਚੇ ਜਿਹੜੇ ਆ ਗੁਰਮਤਿ ਸੰਗੀਤ ਨਾਲ ਵੀ ਜੁੜਨ, ਬਾਣੀ ਨਾਲ ਵੀ ਜੁੜਨ, ਤੇ ਚੰਗੀ ਖੁਰਾਕ ਵੀ ਖਾਣ, ਚੰਗੀ ਸਿਹਤ ਵੀ ਹੋਵੇ, ਤੇ ਸਾਰਾ ਕੁਝ ਤਾਂ ਹੀ ਸਿਸਟਮ ਸਹੀ ਚੱਲਣਾ।
ਕੀ ਬਾਤ ਹੈ। ਕੀਰਤਨ ਕਰਨ ਦੇ ਨਾਲ ਨਾਲ ਹੋਰ ਕਿਹੜੇ ਸ਼ੌਂਕ ਰੱਖਦੇ ਹੋ?
ਲੌਂਗ ਡਰਾਈਵ ਦਾ, ਗੱਡੀ ਆਪ ਚਲਾ ਕੇ ਜਾਣਾ, ਮੈਨੂੰ ਇਹ ਸ਼ੌਂਕ ਜ਼ਿਆਦਾ
ਲੌਂਗ ਡਰਾਈਵ ਦਾ। ਅੱਛਾ ਅੱਛਾ ਜੀ, ਯਾਤਰਾ ਦਾ ਕਾਫੀ ਸ਼ੌਂਕ ਰੱਖਦੇ ਹੋ ਤੁਸੀਂ।
ਯਾਤਰਾ ਦਾ। ਹਾਂਜੀ,
ਭਾਈ ਸਾਹਿਬ, ਮੇਰੇ ਜ਼ਿਹਨ ਦੇ ਵਿੱਚ ਇੱਕ ਹੋਰ ਸਵਾਲ ਆ ਰਿਹਾ ਜਿਹੜਾ ਤੁਹਾਡੇ ਕੀਰਤਨ ਦੇ ਨਾਲ ਹੀ ਸੰਬੰਧਿਤ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ ਕੀਰਤਨ ਕਰਨਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈ। ਆਸਾ ਜੀ ਕੀ ਵਾਰ ਦਾ ਕੀਰਤਨ ਕਰਨ ਦੇ ਵਿੱਚ ਜਾਂ ਫਿਰ ਰੂਟੀਨ 'ਚ ਹਾਜ਼ਰੀ ਭਰਨ ਦੇ ਵਿੱਚ, ਇਹਨਾਂ ਦੇ ਵਿੱਚ ਕੀ ਅੰਤਰ ਸਮਝਦੇ ਹੋ ਤੁਸੀਂ? ਦਬਾਅ ਕਦੀ ਮਹਿਸੂਸ ਕੀਤਾ ਹੋਏ ਕਿ ਆਸਾ ਜੀ ਕੀ ਵਾਰ ਦਾ ਔਖਾ ਜਾਂ ਦੂਸਰਾ ਔਖਾ?
ਇਹ ਸਵਾਲ ਤੁਹਾਡਾ ਬਹੁਤ ਵਧੀਆ, ਕਿਉਂਕਿ ਆਸਾ ਕੀ ਵਾਰ ਦਾ ਕੀਰਤਨ ਆਪਣੇ ਆਪ ਇੱਕ ਆਨੰਦਿਤ ਹੈ, ਇੱਕ ਆਨੰਦ ਹੈ, ਕਿਉਂਕਿ 3 3.25 ਘੰਟੇ ਲਗਾਤਾਰ, ਦੂਸਰਾ ਜੋ ਅਸੀਂ ਕਰਦੇ ਹਾਂ ਉਹ ਘੰਟਾ, ਸਵਾ ਘੰਟਾ, ਪੌਣਾ ਘੰਟਾ, ਹੈ ਨਾ ਜੀ।
ਹਾਂ ਜੀ, ਲਗਾਤਾਰ। ਹੂੰ ਹੂੰ ਹੂੰ
ਇਹਦੇ 'ਚ ਇੱਕ ਤੇ ਆਸਾ ਦੀ ਵਾਰ ਵਿੱਚ ਪੜ੍ਹਨੀ ਹੁੰਦੀ ਹੈ, ਚਾਰ ਚਾਰ ਸ਼ਲੋਕ, ਛੇ ਛੇ ਸ਼ਲੋਕ, ਫਿਰ ਸ਼ਬਦ ਆਉਂਦਾ ਅੱਗੇ, ਫਿਰ ਅਲੱਗ-ਅਲੱਗ ਰਾਗ ਚੇਂਜ ਹੁੰਦੇ ਆ, ਫਿਰ ਦਰਸ਼ਨਾਂ ਦਾ ਸ਼ਬਦ ਪੜ੍ਹਨਾ, ਆਨੰਦ ਸਾਹਿਬ ਪੜ੍ਹਨਾ।
ਹੂੰ ਹੂੰ, ਕੀ ਬਾਤ ਹੈ। ਹਾਂ,
ਤੇ ਉਹਦੇ ਵਿੱਚ ਮੈਂ ਇੱਕ ਤੁਹਾਨੂੰ ਸਾਂਝੀ ਕਰਦਾ ਗੱਲ ਕਿ ਅਸੀਂ ਕਈ ਵਾਰ ਇੰਨਾ ਆਨੰਦ ਬਣਦਾ ਨਾ ਆਸਾ ਦੀ ਵਾਰ 'ਚ ਕਿ ਅਸੀਂ ਕਈ ਸ਼ਬਦ ਸੋਚ ਕੇ ਜਾਈਦੇ ਵੀ ਆਹ ਪੜ੍ਹਾਂਗੇ, ਆਹ ਪੜ੍ਹਾਂਗੇ, ਆਹ ਸ਼ਬਦ ਪੜ੍ਹਾਂਗੇ।
ਹਾਂ ਹਾਂ ਹਾਂ,
ਸੱਚ ਜਾਣਿਓ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਇੰਨੀ ਹੁੰਦੀ ਆ ਕਿ 3 3.25 ਘੰਟੇ ਇੱਦਾਂ ਲੱਗ ਜਾਂਦੇ ਆ ਵੀ ਜਿਵੇਂ 5 ਮਿੰਟ ਹੋਏ ਹੁੰਦੇ ਆ ਔਰ ਸਾਡੇ ਸ਼ਬਦ ਉਹ ਰਹਿ ਜਾਂਦੇ ਨੇ।
ਕਿਆ ਬਾਤ, ਵਾਹ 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 ਵਾਹ।
ਇੰਨਾ ਆਨੰਦ ਬਣਦਾ ਆਸਾ ਦੀ ਵਾਰ ਦਾ।
ਵਿਦਵਾਨ ਸੱਜਣਾ ਵੱਲੋਂ ਜਾਂ ਸਿਆਣਿਆਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਕੀਰਤਨ ਤੁਹਾਡੇ ਅੰਦਰ ਆ ਜਾਏ, ਸੰਗੀਤ ਤੁਹਾਡੇ ਅੰਦਰ ਆ ਜਾਏ, ਕਿਹੋ ਜਿਹਾ ਹੋਣਾ ਚਾਹੀਦਾ ਅੰਦਰ ਦਾ ਭਾਂਡਾ?
ਸਭ ਤੋਂ ਪਹਿਲਾਂ ਤੇ ਕਿਰਪਾ ਗੁਰੂ ਸਾਹਿਬ ਦੀ, ਬਾਣੀ ਦਾ ਜਪਣਾ, ਫਿਰ ਤੁਹਾਡੀ ਮਿਹਨਤ। ਮਿਹਨਤ ਬਹੁਤ ਜ਼ਰੂਰੀ ਹੈ।
ਮਿਹਨਤ ਜ਼ਰੂਰੀ ਹੈ।
ਹਾਂਜੀ, ਨਾਲ ਨਾਲ ਬਾਣੀ ਤੇ ਮਿਹਨਤ, ਤੇ ਫਿਰ ਆਪੇ ਕਿਰਪਾ ਹੋ ਜਾਣੀ ਹੈ।
ਭਾਈ ਹਰਨਾਮ ਸਿੰਘ ਜੀ ਜੇ ਹਜ਼ੂਰੀ ਕੀਰਤਨੀਏ ਨਾ ਹੁੰਦੇ ਤੇ ਕੀ ਹੁੰਦੇ?
ਕੁਝ ਵੀ ਨਾ ਹੁੰਦਾ ਜੀ ਫਿਰ।
ਕਿਆ ਬਾਤ ਹੈ, ਕਿਆ ਬਾਤ ਹੈ, ਵਾਕਈ ਬਹੁਤ ਇਹ ਤੋਂ ਵਧੀਆ ਮੈਨੂੰ ਲੱਗਦਾ ਕੋਈ ਇਹਦਾ ਉੱਤਰ ਹੋਵੇਗਾ।
ਕੀਰਤਨ ਹੀ ਹੈ।
ਠੀਕ ਆ ਭਾਈ ਸਾਹਿਬ, ਫਿਰ ਅਸੀਂ ਹੁਣ ਇਜਾਜ਼ਤ ਲੈਂਦੇ ਹਾਂ। ਅਖੀਰ ਜਾਂਦੇ ਜਾਂਦੇ ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗਾ ਕਿ ਜਿਹੜੇ ਬੱਚੇ ਗੁਰਮਤਿ ਸੰਗੀਤ ਵਾਲੇ ਪਾਸੇ ਆਉਣਾ ਚਾਹੁੰਦੇ ਨੇ ਜਾਂ ਫਿਰ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਔਰ PTC channel ਦਾ ਧੰਨਵਾਦ ਕਿ ਮੇਰੇ ਵਿਚਾਰ ਸੰਗਤਾਂ ਤੱਕ ਪਹੁੰਚੇ। ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹੀ ਮੈਸੇਜ ਦਵਾਂਗਾ ਕਿ ਚੰਗੇ ਢੰਗ ਨਾਲ ਸਿੱਖ ਕੇ ਆਓ, ਮਿਹਨਤ ਕਰੋ ਦੱਬ ਕੇ, ਚੰਗਾ ਰਿਆਜ਼ ਕਰੋ, ਪ੍ਰੈਕਟਿਸ ਕਰੋ, ਬਾਣੀ ਨੂੰ ਯਾਦ ਕਰੋ, ਬਾਣੀ ਨੂੰ ਕੰਠ ਕਰਕੇ ਜੋ ਆਨੰਦ ਆਉਂਦਾ ਕੀਰਤਨ ਦਾ ਉਹ ਦੇਖ ਕੇ ਸ਼ਾਇਦ ਨਾ ਆਵੇ। ਤੇ ਸਤਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਸੰਗਤਾਂ ਵੱਲੋਂ ਬਹੁਤ ਪਿਆਰ ਮਿਲਿਆ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ, ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰੱਖਣ।
ਸੋ ਸਾਧ ਸੰਗਤ ਜੀ, ਇਹ ਸਨ ਭਾਈ ਹਰਨਾਮ ਸਿੰਘ ਜੀ ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਕਿਉਂਕਿ ਹਰਿਮੰਦਰ ਸਾਹਿਬ ਸਿੱਖਾਂ ਦੇ ਲਈ ਨਹੀਂ ਬਲਕਿ ਦੁਨੀਆ ਦੇ ਲਈ, ਪੂਰੀ ਇਨਸਾਨੀਅਤ ਦੇ ਲਈ ਇੱਕ ਅਜਿਹਾ ਮੁਕੱਦਸ ਸਥਾਨ ਹੈ ਕਿ ਜਿੱਥੋਂ ਸਾਨੂੰ ਅਧਿਆਤਮ ਮਿਲਦਾ, ਜਿੱਥੋਂ ਆਨੰਦ ਮਿਲਦਾ। ਸ਼ਾਇਦ ਦੁਨੀਆ ਦੇ ਉੱਪਰ ਇਸ ਤੋਂ ਬਿਹਤਰ ਆਨੰਦ ਕਿਤੇ ਹੋਰ ਨਾ ਹੋਵੇ ਜਿਹੋ ਜਿਹਾ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਹੁੰਦਾ। ਤੇ ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਉੱਥੇ ਸੇਵਾ ਨਿਭਾ ਰਹੇ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਉਹਨਾਂ ਨੂੰ ਆਪ ਜੀ ਦੇ ਰੂਬਰੂ ਲੈ ਕੇ ਆਈਏ, ਉਹਨਾਂ ਦੇ ਤਜਰਬੇ ਆਪ ਜੀ ਦੇ ਨਾਲ ਸਾਂਝੇ ਕਰੀਏ। ਉਸੇ ਲੜੀ ਤਹਿਤ ਅੱਜ ਅਸੀਂ ਭਾਈ ਹਰਨਾਮ ਸਿੰਘ ਜੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਨੇ ਜੋ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਉਮੀਦ ਕਰਦੇ ਹਾਂ ਤੁਹਾਨੂੰ ਵੀ ਬਹੁਤ ਪਸੰਦ ਆਈਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।